ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜੀ ਸੂਈ ਹੋਈ, ਤੀਜਾ ਸੂਆ ਮੰਨ ਲਓ, ਚੌਥਾ ਸੂਆ ਮੰਨ ਲਓ, ਤਾਜੀ ਸੂਈ ਹੋਈ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਮਗਰ ਕੱਟੀ ਹੈ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਕਿੰਨਾ?
7508883132।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਕਦੋਂ ਕੁ ਦੀ ਸੂਈ ਹੈਗੀ?
ਇਹ ਬਾਈ ਤੜਕੇ ਸੂਈ ਆ 2 ਵਜੇ।
ਸਵੇਰੇ ਸੂਈ ਆ 2 ਵਜੇ ਤੇ ਹੁਣ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ 10 ਕੁ ਵਜੇ ਦਾ ਹੈਗਾ। ਤੇ ਵੀਰੇ ਬੋਲੀ ਵਾਲੀ ਕੱਢੀ ਹੋਈ ਹੈ?
3 ਕਿਲੋ ਬੋਲੀ ਕੱਢੀ ਆ ਬੱਚਾ ਚੁੰਘਾ ਕੇ ਬਾਈ।
ਦੋਸਤੋ, ਬੱਚਾ ਚੁੰਘਾ ਕੇ ਵੀਰ ਕਹਿੰਦਾ ਵੀ 3 ਕਿਲੋ ਬੋਲੀ ਕੱਢੀ ਹੈਗੀ, ਕੋਈ ਝੂਠ ਪਾਨ ਨਹੀਂ ਮਾਰਨਾ ਵੀ 8 ਕਿਲੋ ਕੱਢੀ ਹੈ, 10 ਕਿਲੋ ਕੱਢੀ ਹੈ। ਤੇ ਵੀਰੇ ਕਿੰਨਾ ਕੁ ਦੁੱਧ ਦੇ ਦੂਗੀ ਐਤਕੀ?
ਦੁੱਧ ਤਾਂ ਬਾਈ 14-15 ਕਿਲੋ ਦਊਗੀ।
ਦੁੱਧ ਦੋਸਤੋ ਵੀਰ ਨੇ ਕੋਈ ਝੂਠ ਨਹੀਂ ਮਾਰਿਆ, 14 ਤੇ 15 ਦੇ ਵਿਚਕਾਰ ਦੁੱਧ ਮੱਝ ਨੇ ਬੜੇ ਆਰਾਮਦਾਰੀ ਨਾਲ ਦੇ ਦੇਣਾ। ਕੋਈ ਆਪਾਂ 17 18 ਨਹੀਂ ਕਹਿੰਦੇ, ਇੰਨੇ ਕੁ ਦੁੱਧ ਮੈਂਹ ਓਟਦੀ ਵੀ ਹੈਗੀ ਆ ਵੀ ਮੈਂ ਇੰਨਾ ਕੁ ਦੁੱਧ ਦੇ ਦੂੰਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕਰ ਲਿਓ ਜਰੂਰ ਕੰਟੈਕਟ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7508883132। ਵੀਰੇ ਖੋਲ ਕੇ ਇੱਕ ਵਾਰੀ ਗੇੜਾ ਜ਼ਰੂਰ ਦਵਾ ਦਿਓ ਮੈਂਹ ਦਾ। ਲੋ ਵੀ ਦੋਸਤੋ, ਤੋਰੇ ਤਾਰੇ ਦੀ ਆਪਾਂ ਤੁਹਾਨੂੰ ਮੱਝ ਚੈੱਕ ਕਰਵਾ ਦਿੰਦੇ ਆ। ਤੋਰੇ ਦੀ ਬਿਲਕੁਲ ਸਾਫ਼, ਨਾ ਮੰਨ ਲਓ ਵੀ ਕੋਈ ਮਾਰਦੀ ਕਰਦੀ ਹੈ, ਪੱਕਾ ਤੋਰਾ, ਕੋਈ ਲੰਗ ਨਹੀਂ ਮਾਰਦੀ, ਬਿਲਕੁਲ ਐਨ ਪੱਥਰ ਵਰਗੀ ਮੱਝ ਹੈਗੀ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੂਹਰੇ ਮਗਰ ਦਾ ਹਵਾਨਾ, ਚਵਾਈ ਦੀ ਵੀਰੇ ਪੋਲੀ ਹੈ?
ਜਮਾਂ ਰੂੰ ਵਰਗੀ ਹੈ ਬਾਈ।
ਚਵਾਈ ਦੀ ਦੋਸਤੋ ਪੋਲੀ ਹੈ, ਮਗਰ ਕੱਟੀ ਹੈ ਹਨਾ ਵੀਰੇ? ਮਗਰ ਦੋਸਤੋ ਕੱਟੀ ਹੈ, ਚਵਾਈ ਦੀ ਪੋਲੀ ਹੈ, ਬੈਕ ਹਵਾਨਾ। ਕੱਦ ਆਪਾਂ ਵੀਡੀਓ ਦੇ ਵਿੱਚ ਹੀ ਦੱਸਣਾ ਵੀ ਨਾ ਕੱਦ ਜ਼ਿਆਦੇ ਵੱਡਾ ਤੇ ਨਾ ਹੀ ਕੱਦ ਜ਼ਿਆਦੇ ਛੋਟਾ, ਆਮ ਦਰਮਿਆਨੀ ਮੀਡੀਅਮ ਸਾਈਜ਼ 'ਚ ਮੈਂਹ ਹੁੰਦੀ ਹੈ ਜਿਹੜੀ, ਓਡਾ ਕੱਦ ਹੈ। ਤੇ ਵੀਰੇ ਰੇਟ ਕੀ ਹੈ ਇਹਦਾ ਵਾਜਬ ਜਿਹਾ ਲੈਣ ਦੇ ਨਾਲ?
ਮੁੱਲ ਦਾ ਕਿੰਨਾ ਮਰਜ਼ੀ ਕਰਾ ਲਾ ਯਾਰ, 1.27 ਦੀ ਦੇ ਦਾਂਗੇ।
1 ਲੱਖ ਤੇ ਦੋਸਤੋ 27,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਮੁੱਲ 1.30 ਕਰਾ ਲਓ, 35 ਕਰਾ ਲਓ, ਦੇਖੋ ਉਹਦਾ ਕੋਈ ਫਾਇਦਾ ਨਹੀਂ। ਘਰੇ ਆਏ ਬੰਦੇ ਦਾ 1,27,000 ਚੋਂ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।